ਮੈਂ ਤਾਂ ਆਪਦੀ ਸਮੱਸਿਆ ਲੈ ਕੇ, ਮੈਂ ਕਿਹਾ ਜੀ ਮੇਰਾ ਗਲਾ ਬਹੁਤ ਖਰਾਬ ਹੈ ਤੇ ਇਹਦਾ ਕੁਝ ਕਰੋ ਤੁਸੀਂ। ਤੇ ਖੰਘ ਖੁੰਘ ਵੀ ਚੱਲੀ ਜਾਂਦੀ ਸੀ ਉਹਨਾਂ ਦੇ ਨਾਲ। ਇਹਨਾਂ ਨੇ ਨਾ ਜੀ ਮੈਨੂੰ ਇੱਕ ਤਾਂ ਕਸ਼ਮੀਰ ਵਾਲਾ ਸ਼ਹਿਦ ਦਿੱਤਾ ਤੇ ਇੱਕ ਲੂਣ ਸੀ, ਨਮਕ ਸੀ ਕੋਈ, ਉਹ ਦੋ ਚੀਜ਼ਾਂ ਦੇ ਕੇ ਤੋਰਤੀਆਂ ਤੇ ਪੈਸੇ ਮੈਥੋਂ ਲਏ ਨਾ। ਤੇ ਮੈਂ ਕਾਰ 'ਚ ਬੈਠਾ ਸ਼ਿਸ਼ੋ ਪੰਚ ਮਾਹਿਆ ਸਾਹਿਬ ਨੇ ਮੈਨੂੰ ਐਵੇਂ ਬਸ ਵਰਿਆ ਕੇ ਜੇ ਤੋਰਤਾ ਵੀ ਇਹਦੇ ਨਾਲ ਕੀ ਹੋਣਾ, ਵੀ ਮੈਂ ਤਾਂ ਇੰਨੇ ਸਾਲਾਂ ਤੋਂ ਗਲਾ ਮੇਰਾ ਢਿੱਲਾ ਹੈ। ਪਰ ਤੁਸੀਂ ਯਕੀਨ ਜਾਣਿਓ ਸੱਜਣੋ, 7 ਦਿਨ ਨਹੀਂ ਲੱਗੇ ਜੀ। ਹਾਂਜੀ, 4-5 ਦਿਨਾਂ ਬਾਅਦ ਜਦੋਂ ਮੈਂ ਉਹ ਦੋ ਟਾਈਮ ਲੈਂਦਾ ਸੀ ਉਹ, 4-5 ਦਿਨਾਂ ਬਾਅਦ ਜਦੋਂ ਮੈਂ ਗਲਾ ਲਾਇਆ ਕਰਾਂ, ਆਵਾਜ਼ ਲਾਇਆ ਕਰਾਂ, ਤੇ ਮੈਨੂੰ ਲੱਗਿਆ ਕਿ ਯਾਰ ਖਾਸੇ ਸਾਲ ਪਹਿਲਾਂ ਵਾਲੀ ਆਵਾਜ਼ ਨਿਕਲਣ ਲੱਗ ਗਈ।
क्या बात है, क्या ਬਾਤ ਹੈ।
ਸੱਚੀ। ਸੋ ਤੇ ਮੇਰੇ ਲਈ, ਹੁਣ ਮੇਰੇ ਲਈ ਤਾਂ ਰੱਬ ਨੇ ਜੀ, ਕਿਉਂਕਿ ਗਵੱਈਏ ਲਈ ਤਾਂ ਸਭ ਤੋਂ ਵੱਡੀ ਚੀਜ਼ ਹੀ ਫਨਕਾਰ ਲਈ, ਕਿਸੇ ਆਰਟਿਸਟ ਲਈ, ਸਾਡੇ ਲਈ ਤਾਂ ਗਲਾ ਸਾਰਿਆਂ ਲਈ। ਸੋ ਮੇਰੇ ਗਲੇ ਨੂੰ ਭਾਗ ਲੱਗ ਗਏ ਜੀ ਤੇ ਮਹਾਰਾਜ ਇਹਨਾਂ ਦੀਆਂ ਲੰਬੀਆਂ ਉਮਰਾਂ ਕਰੇ। ਮੈਂ ਤਾਂ ਆਪਦੀ ਸਮੱਸਿਆ ਲੈ ਕੇ, ਮੈਂ ਕਿਹਾ ਜੀ ਮੇਰਾ ਗਲਾ ਬਹੁਤ ਖਰਾਬ ਹੈ ਤੇ ਇਹਦਾ ਕੁਝ ਕਰੋ ਤੁਸੀਂ। ਤੇ ਖੰਘ ਖੁੰਘ ਵੀ ਚੱਲੀ ਜਾਂਦੀ ਸੀ ਉਹਨਾਂ ਦੇ ਨਾਲ। ਇਹਨਾਂ ਨੇ ਨਾ ਜੀ ਮੈਨੂੰ ਇੱਕ ਤਾਂ ਕਸ਼ਮੀਰ ਵਾਲਾ ਸ਼ਹਿਦ ਦਿੱਤਾ ਤੇ ਇੱਕ ਲੂਣ ਸੀ, ਨਮਕ ਸੀ ਕੋਈ, ਉਹ ਦੋ ਚੀਜ਼ਾਂ ਦੇ ਕੇ ਤੋਰਤੀਆਂ ਤੇ ਪੈਸੇ ਮੈਥੋਂ ਲਏ ਨਾ। ਤੇ ਮੈਂ ਕਾਰ 'ਚ ਬੈਠਾ ਸ਼ਿਸ਼ੋ ਪੰਚ ਮਾਹਿਆ ਸਾਹਿਬ ਨੇ ਮੈਨੂੰ ਐਵੇਂ ਬਸ ਵਰਿਆ ਕੇ ਜੇ ਤੋਰਤਾ ਵੀ ਇਹਦੇ ਨਾਲ ਕੀ ਹੋਣਾ, ਵੀ ਮੈਂ ਤਾਂ ਇੰਨੇ ਸਾਲਾਂ ਤੋਂ ਗਲਾ ਮੇਰਾ ਢਿੱਲਾ ਹੈ। ਪਰ ਤੁਸੀਂ ਯਕੀਨ ਜਾਣਿਓ ਸੱਜਣੋ, 7 ਦਿਨ ਨਹੀਂ ਲੱਗੇ ਜੀ। ਹਾਂਜੀ, 4-5 ਦਿਨਾਂ ਬਾਅਦ ਜਦੋਂ ਮੈਂ ਉਹ ਦੋ ਟਾਈਮ ਲੈਂਦਾ ਸੀ ਉਹ, 4-5 ਦਿਨਾਂ ਬਾਅਦ ਜਦੋਂ ਮੈਂ ਗਲਾ ਲਾਇਆ ਕਰਾਂ, ਆਵਾਜ਼ ਲਾਇਆ ਕਰਾਂ, ਤੇ ਮੈਨੂੰ ਲੱਗਿਆ ਕਿ ਯਾਰ ਖਾਸੇ ਸਾਲ ਪਹਿਲਾਂ ਵਾਲੀ ਆਵਾਜ਼ ਨਿਕਲਣ ਲੱਗ ਗਈ।
क्या बात है, क्या ਬਾਤ ਹੈ।
ਸੱਚੀ। ਸੋ ਤੇ ਮੇਰੇ ਲਈ, ਹੁਣ ਮੇਰੇ ਲਈ ਤਾਂ ਰੱਬ ਨੇ ਜੀ, ਕਿਉਂਕਿ ਗਵੱਈਏ ਲਈ ਤਾਂ ਸਭ ਤੋਂ ਵੱਡੀ ਚੀਜ਼ ਹੀ ਫਨਕਾਰ ਲਈ, ਕਿਸੇ ਆਰਟਿਸਟ ਲਈ, ਸਾਡੇ ਲਈ ਤਾਂ ਗਲਾ ਸਾਰਿਆਂ ਲਈ। ਸੋ ਮੇਰੇ ਗਲੇ ਨੂੰ ਭਾਗ ਲੱਗ ਗਏ ਜੀ ਤੇ ਮਹਾਰਾਜ ਇਹਨਾਂ ਦੀਆਂ ਲੰਬੀਆਂ ਉਮਰਾਂ ਕਰੇ।